ਪਰਿਵਾਰ ਦੀਆਂ ਅੱਖਾਂ ਸਾਹਮਣੇ ਦਿਨ ਦਿਹਾੜੇ ਕਤਲ।
ਹਾਏ ਵੀਰ ਜੀ, ਵੇ ਮੇਰੇ ਸੋਹਣੇ ਬਾਊ ਮੇਰੇ।
ਅੱਜ ਮੇਰਾ ਜਿਹੜਾ ਵਾ ਸਿਰ ਤੋਂ ਮੇਰੀ ਇੱਕ ਹਿਸਾਬ ਦੀ ਮੇਰੀ ਲਾਜ ਲੱਥ ਗਈ ਆ, ਮੈਨੂੰ ਕਿਸੇ ਨੇ ਨਹੀਂ ਸਾਂਭਣਾ।
ਦੁਕਾਨ 'ਚ ਵੜ ਬਦਮਾਸ਼ਾਂ ਨੇ ਦੁਕਾਨਦਾਰ ਨੂੰ ਮਾਰੀਆਂ ਗੋਲੀਆਂ।
ਤੇਰੇ ਦੋ ਭੰਡਾਰੇ ਜੇ ਲਾਉਣੇ ਆਇਆ ਗੱਲ ਤੂੰ। ਮਾਰ ਕੱਟਿਆ ਮੈਨੂੰ ਚਲੇ ਗਿਆ ਮੈਨੂੰ ਛੱਡ ਕੇ। ਤੂੰ ਤਾਂ ਕੁਝ ਲੈ।
ਰਹਿਣਾ। ਜਿਹੜੀਆਂ ਪ੍ਰੋਬਲਮ ਮੈਨੂੰ ਤੇ ਮੇਰੀ ਮਾਤਾ ਜੀ ਨੂੰ ਆਉਣੀਆਂ, ਉਹ ਕੋਈ ਨਹੀਂ ਸਮਝ ਸਕਦਾ।
ਸੀਸੀਟੀਵੀ 'ਚ ਕੈਦ ਹੋਏ ਕਾਤਲ, ਪਰਿਵਾਰ ਦਾ ਰੋ ਰੋ ਬੁਰਾ ਹਾਲ।
ਜਿਹੜੀ ਆ ਇਹ ਮੇਰੇ ਨਾਲ ਹਰਕਤ ਹੋਈ, ਕੱਲ ਨੂੰ ਕਿਸੇ ਦਾ ਹੋਰ ਦਾ ਪਿਓ ਜਾਊਗਾ।
ਹਾਏ ਵੀਰ ਜੀ, ਵੇ ਮੇਰੇ ਸੋਹਣੇ ਬਾਊ ਮੇਰੇ।
ਜੀ ਹਾਂ, ਦਿਨ ਦਿਹਾੜੇ ਦੁਕਾਨ 'ਚ ਬੈਠੇ ਇਸ ਦੁਕਾਨਦਾਰ ਨੂੰ ਸ਼ਰੇਆਮ ਗੋਲੀਆਂ ਮਾਰੀਆਂ ਗਈਆਂ। ਪਹਿਲਾਂ ਇਹਨਾਂ ਵੱਲੋਂ ਦੁਕਾਨਦਾਰ ਤੋਂ ਸੌਦਾ ਮੰਗਿਆ, ਫਿਰ ਮੌਕਾ ਦੇਖਦੇ ਹੀ ਉਸ ਤੋਂ ਪੈਸਿਆਂ ਦੀ ਮੰਗ ਕੀਤੀ ਗਈ। ਇਸ ਦੌਰਾਨ ਜਦੋਂ ਦੁਕਾਨਦਾਰ ਨੇ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ ਤਾਂ ਇਹਨਾਂ ਬਦਮਾਸ਼ਾਂ ਨੇ ਪਿਸਤੌਲ ਕੱਢ ਲਏ ਤੇ ਸਿੱਧਾ ਦੁਕਾਨਦਾਰ ਨੂੰ ਗੋਲੀਆਂ ਮਾਰ ਭੁੰਨ ਦਿੱਤਾ। ਜਾਣਕਾਰੀ ਮੁਤਾਬਕ ਪਰਿਵਾਰ ਦੀ ਅੱਖਾਂ ਸਾਹਮਣੇ ਉਹਨਾਂ ਦੇ ਪੁੱਤ ਨੂੰ ਗੋਲੀਆਂ ਮਾਰੀਆਂ ਗਈਆਂ। ਇਸ ਵਾਰਦਾਤ ਤੋਂ ਬਾਅਦ ਪੀੜਤ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਘਰ 'ਚ ਛਿੱਤਰ ਵਿਛ ਚੁੱਕੇ ਨੇ। ਰੋਂਦੇ ਪਰਿਵਾਰ ਦੇ ਇਹ ਕੀਰਨੇ, ਇਹ ਵੈਣ ਸੁੰਨ ਕਰ ਦੇਣ ਵਾਲੇ ਨੇ।
ਮੈਨੂੰ ਉਦੋਂ ਪਤਾ ਲੱਗਾ ਕਿ ਜਦੋਂ ਇਹ ਡੈਥ ਮਤਲਬ ਕਾਜ਼ ਹੋ ਗਈ। ਸਰ, ਇਹ ਬਹੁਤ ਮਾੜੀ ਗੱਲ ਹੋਈ ਆ। ਅੱਜ ਮੇਰਾ ਜਿਹੜਾ ਵਾ ਸਿਰ ਤੋਂ ਮੇਰੀ ਇੱਕ ਹਿਸਾਬ ਦੀ ਮੇਰੀ ਲਾਜ ਲੱਥ ਗਈ ਆ, ਮੈਨੂੰ ਕਿਸੇ ਨੇ ਨਹੀਂ ਸਾਂਭਣਾ। ਇਹ ਮੌਤ ਇੱਕ ਇਦਾਂ ਦੀ ਚੀਜ਼ ਆ ਵੀ ਅੱਜ ਸਾਰੇ ਲੋਕ ਇਕੱਠੇ ਹੋਏ ਆ, ਕੱਲ ਨੂੰ ਕਿਸੇ ਨੇ ਨਹੀਂ ਮੇਰੇ ਨਾਲ ਰਹਿਣਾ। ਜਿਹੜੀਆਂ ਪ੍ਰੋਬਲਮ ਮੈਨੂੰ ਤੇ ਮੇਰੀ ਮਾਤਾ ਜੀ ਨੂੰ ਆਉਣੀਆਂ, ਉਹ ਕੋਈ ਨਹੀਂ ਸਮਝ ਸਕਦਾ। ਮੇਰਾ ਸਿੱਧਾ ਦੇ ਸਿੱਧਾ ਇਹੋ ਬਿਆਨ ਆ ਵੀ ਜੇ ਅੱਜ ਮੇਰੀ ਜਿਹੜੀ ਆ ਇਹ ਮੇਰੇ ਨਾਲ ਹਰਕਤ ਹੋਈ, ਕੱਲ ਨੂੰ ਕਿਸੇ ਦਾ ਹੋਰ ਦਾ ਪਿਓ ਜਾਊਗਾ। ਸੋ ਇਸ ਗੱਲ ਦਾ ਮਸਲਾ ਹੱਲ ਕਰਨਾ ਚਾਹੀਦਾ ਸਰਕਾਰ ਨੂੰ। ਪਿੱਛੇ ਸੀ ਬਸ ਜਦੋਂ ਗੋਲੀਆਂ ਚੱਲੀਆਂ ਤੇ ਫਾਦਰ ਸਾਹਿਬ ਦੀ ਡੈਥ ਹੋ ਗਈ, ਮੈਨੂੰ ਤੇ ਬਸ ਉਦੋਂ ਪਤਾ ਲੱਗਾ।
ਗੋਲੀਆਂ ਮਾਰਨ ਵਾਲੇ ਇਦਾਂ ਆਏ, ਉਹ ਦੋ ਜਣੇ ਆਏ, ਦੁਕਾਨ ਤੇ ਆਏ ਆ। ਪਹਿਲਾਂ ਤਾਂ ਮੰਗਦੇ ਸੌਦਾ, ਸੌਦਾ ਮੰਗਿਆ, ਮੁੜ ਕੇ ਬਾਅਦ ਚ ਕਹਿੰਦੇ ਸਾਨੂੰ ਪੈਸੇ ਦੇ ਚਾਹੀਦੇ ਆ, ਤੇ ਉਹ ਆਂਦੇ ਪੈਸੇ ਕਿੱਥੋਂ ਤੈਨੂੰ ਦਈਏ? ਤੇ ਉਹਨਾਂ ਨੇ ਅਜੇ ਇੰਨੀ ਗੱਲ ਕਹੀ ਤੇ ਉਹਨਾਂ ਨੇ ਪਿਸਤੌਲ ਕੱਢ ਕੇ ਤੇ ਗੋਲੀਆਂ ਮਾਰ ਘੱਤੀਆਂ।
ਉਹਦੇ ਕੋਲ ਪੈਸੇ ਪਤਾ ਨੀ ਮੰਗਣ ਆਏ, ਕੀ ਚੱਕਰ ਹੋਇਆ ਵਾ, ਤੇ ਉਹਨੂੰ ਗੋਲੀਆਂ ਮਾਰ ਗਏ ਆ। ਮਿਹਨਤ ਕਰਦਾ ਵਾ ਕੋਈ, ਮਤਲਬ ਵੀ ਕੋਈ ਉੱਥੇ ਵੀ ਜੇ ਪੈਸੇ ਦੇ ਤੇ ਕਰੇ ਤਾਂ ਵੀ ਠੀਕ ਆ, ਨਹੀਂ ਦਿੱਤੇ ਨਾ ਜਾਂ ਕੋਈ ਨਹੀਂ। ਤੇ ਉਹਨੂੰ ਹੀ ਤਾਂ ਗੋਲੀਆਂ ਮਾਰ ਕੇ ਤੇ ਬਹੁਤ ਬੇੜਾ ਗਰਕ ਖਤਮ ਹੋ ਗਿਆ ਕੰਮ ਜੀ, ਬੇੜਾ ਹੀ ਗਰਕ ਕਰ ਗਏ ਆ।
ਪੁੱਤ ਦੇ ਕਤਲ ਦੀ ਇਹ ਵੱਡੀ ਵਾਰਦਾਤ ਤਰਨਤਾਰਨ ਦੇ ਪਿੰਡ ਭੁੱਲਰ 'ਚ ਹੋਈ ਹੈ, ਜਿਸ ਨੇ ਹਰ ਇੱਕ ਨੂੰ ਦਹਿਲਾ ਕੇ ਰੱਖ ਦਿੱਤਾ ਹੈ। ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਇਹ ਲੁਟੇਰੇ ਸਨ, ਪੈਸਿਆਂ ਦੀ ਲੁੱਟ ਕਰਨ ਲਈ ਆਏ ਸਨ। ਲੁੱਟ ਦੀ ਨੀਅਤ ਨਾਲ ਹੀ ਦੁਕਾਨ 'ਚ ਦਾਖਲ ਹੋਏ ਸਨ। ਇਸ ਦੌਰਾਨ ਇਹਨਾਂ ਨੇ ਦੁਕਾਨਦਾਰ ਦਾ ਗੋਲੀਆਂ ਮਾਰ ਕਤਲ ਕਰ ਦਿੱਤਾ।
ਤੇ ਖੁਦ ਮੌਕੇ ਤੋਂ ਹਥਿਆਰ ਲਹਿਰਾਉਂਦੇ ਫਰਾਰ ਹੋ ਗਏ।
ਪਿੰਡ ਹੈ, ਥਾਣਾ ਸਦਰ ਤਰਨਤਾਰਨ ਪੈਂਦਾ। ਉੱਥੇ ਕਰਿਆਨਾ ਸਟੋਰ ਹੈ, ਦਲਜੀਤ ਕਰਿਆਨਾ ਸਟੋਰ। ਉੱਥੇ ਕੋਈ ਦੋ ਸ਼ੱਕੀ ਵਿਅਕਤੀ ਆਏ ਸੀਗੇ। ਉਹਨਾਂ ਨੇ ਉੱਥੇ ਕੋਈ ਗੋਲੀ ਚਲਾ ਕੇ ਤੇ ਗਏ ਆ, ਜਿਹਦੇ ਕਰਕੇ ਉਹ ਬੰਦੇ ਨੂੰ ਜ਼ਖਮੀ ਹਾਲਤ 'ਚ ਲੈ ਕੇ ਆਏ ਸੀ ਹਸਪੀਟਲ, ਪਰ ਉਹ ਡਾਕਟਰ ਨੇ ਦੱਸਿਆ ਬਰੋਡ ਡੈਡ ਹੈ।